ਸ਼ੋਭਾ ਯਾਤਰਾ ਕੱਢ ਕੇ ਕੀ ਕਹਿਣਾ ਚਾਹੁੰਦੇ?
ਪ੍ਰਭੂ ਯਿਸੂ ਮਸੀਹ ਦਾ ਅੱਜ ਬੜੇ ਧੂਮਧਾਮ ਦੇ ਨਾਲ ਜਨਮ ਦਿਹਾੜਾ ਮਨਾ ਰਹੇ ਹਾਂ। ਪ੍ਰਭੂ ਯਿਸੂ ਸਾਨੂੰ ਜੀਵਨ ਦੇਣ ਦੇ ਲਈ ਆਇਆ ਹੈ। ਉਹੀ ਪ੍ਰਭੂ ਸਾਨੂੰ ਜੀਵਨ ਦਿੱਤਾ ਹੈ। ਉਹ ਯਿਸੂ ਹਰੇਕ ਨੂੰ ਕਹਿੰਦਾ ਹੈ, ਤੁਸੀਂ ਵੀ ਆਪਣੇ ਪਰਿਵਾਰ ਦੇ ਜੀਆਂ ਨੂੰ ਜੀਵਨ ਦਿਓ, ਆਪਣੇ ਸਮਾਜ ਦੇ ਵਿੱਚ ਖੁਸ਼ਹਾਲੀ ਦਿਓ। ਕਈ ਵਾਰ ਅਸੀਂ ਨਸ਼ਾ ਕਰਕੇ, ਸ਼ਰਾਬ ਪੀ ਕੇ ਦੂਸਰਿਆਂ ਦੇ ਜੀਵਨ ਨੂੰ ਬਹੁਤ ਦੁਖੀ ਕਰ ਦਿੰਦੇ ਹਾਂ, ਉਹਨੂੰ ਮਾਰ ਦਿੰਦੇ ਹਾਂ। ਅੱਜ ਨਸ਼ਾ ਮੁਕਤ ਪੰਜਾਬ ਦੀ ਲੋੜ ਹੈ। ਅਸੀਂ ਸਾਰੇ ਮਿਲ ਕੇ ਨਸ਼ੇ ਤੋਂ ਦੂਰ ਰਹੀਏ, ਪੰਜਾਬ ਦੇ ਵਿੱਚ ਸ਼ਾਂਤੀ ਫੈਲਾਈਏ, ਪੰਜਾਬ ਦੇ ਵਿੱਚ ਦੂਜਿਆਂ ਨੂੰ ਜੀਵਨ ਦਈਏ, ਖੁਸ਼ਹਾਲੀ ਦਈਏ। ਨਸ਼ਾ ਮੁਕਤ ਪੰਜਾਬ ਉਹ ਉਹਦੇ ਅਸੀਂ ਆਸ ਰੱਖਦੇ ਹਾਂ। ਆਓ ਅਸੀਂ ਪ੍ਰਾਰਥਨਾ ਕਰੀਏ ਕਿ ਸਾਡੇ ਪੰਜਾਬ ਪ੍ਰਦੇਸ਼ ਦੇ ਵਿੱਚ ਜੋ ਗੁਰੂਆਂ ਦਾ ਨਗਰੀ ਹੈ, ਉੱਥੇ ਹਮੇਸ਼ਾ ਅਮਨ ਚੈਨ ਹੋਵੇ, ਦੂਸਰਿਆਂ ਨੂੰ ਖੁਸ਼ਹਾਲੀ ਜੀਵਨ ਦੇਣ ਵਾਲਾ ਬਣੇ। ਮੈਂ ਤੁਹਾਨੂੰ ਸਾਰਿਆਂ ਨੂੰ ਵੱਡਾ ਦਿਨ ਦਾ, ਨਵਾਂ ਸਾਲ ਦਾ ਬਹੁਤ ਬਹੁਤ ਮੁਬਾਰਕ ਦਿੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ ਕ੍ਰਿਸਮਸ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ। ਅੱਜ ਪੂਰੇ ਧਾਰੀਵਾਲ ਔਰ ਇਲਾਕੇ ਦੇ ਲੋਕਾਂ ਵੱਲੋਂ ਕ੍ਰਿਸਮਸ ਦੀਆਂ ਸੈਲੀਬ੍ਰੇਸ਼ਨਸ ਲਈ ਸ਼ੋਭਾ ਯਾਤਰਾ ਕੱਢੀ ਗਈ ਹੈ। ਬਹੁਤ ਅੱਛਾ ਲੱਗ ਰਿਹਾ, ਪੂਰਾ ਦਾ ਪੂਰਾ ਸ਼ਹਿਰ ਅੱਜ ਕ੍ਰਿਸਮਸ ਦੇ ਕ੍ਰਿਸਮਸ ਦੇ ਵਿੱਚ ਰੰਗਿਆ ਗਿਆ ਹੈਗਾ। ਸਾਰਿਆਂ ਨੂੰ ਇੱਕ ਵਾਰੀ ਬਹੁਤ ਬਹੁਤ ਵਧਾਈਆਂ। ਮੈਂ ਪ੍ਰਭੂ ਜੀ ਅੱਗੇ ਬੇਨਤੀ ਕਰਦਾ ਕਿ ਉਹ ਸਾਡੇ ਇਲਾਕੇ ਦੇ ਆਪਣੀ ਅੱਛੀ ਨਜ਼ਰ ਬਣਾ ਕੇ ਰੱਖਣ, ਹਮੇਸ਼ਾ ਤਰੱਕੀਆਂ ਬਖਸ਼ਣ ਔਰ ਸੁੱਖ ਸ਼ਾਂਤੀ ਰਹੇ। ਜੈ ਮਸੀਹ ਦੀ।
ਮੁੱਖ ਮਹਿਮਾਨ ਜੋ ਬਿਸ਼ਪ ਡੈਂਜਲ ਪੀਪਲ ਵੀ ਸੀਐਨਈ ਦੇ ਸੀਗੇ, ਅੱਜ ਸਾਨੂੰ ਸ਼ੋਭਾ ਯਾਤਰਾ ਦੇ ਸੈਂਟਰ ਦੇ ਵਿੱਚ ਆ ਕੇ ਸਾਡੇ ਨਾਲ ਰਲੇ ਨੇ ਔਰ ਇੱਥੇ ਕ੍ਰਿਸਚਨ ਯੁਵਾ ਮੋਰਚਾ ਸਾਡੀ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਵਾ। ਔਰ ਤੁਸੀਂ ਦੇਖ ਰਹੇ ਜੇ ਹਜ਼ਾਰਾਂ ਦੇ ਵਿੱਚ ਠਾਠਾ ਮਾਰਦਾ ਇਕੱਠ ਜਿਹੜਾ ਵਾ ਇਸ ਯਾਤਰਾ ਦੇ ਵਿੱਚ ਸ਼ਾਮਲ ਆ ਔਰ ਇਹ ਯਾਤਰਾ ਹੈ ਜੋ ਕੈਥੋਲਿਕ ਚਰਚ ਦੇ ਵਿੱਚ ਸਮਾਪਤ ਹੋਏਗੀ। ਔਰ ਸਭ ਨੂੰ ਬੇਨਤੀ ਆ ਕਿ ਉੱਥੇ ਲੰਗਰ ਵੀ ਛਕਣਾ ਔਰ ਪ੍ਰਭੂ ਦਾ ਮੈਸੇਜ ਵੀ ਸੁਣਨਾ ਵਾ, ਕ੍ਰਿਸਮਸ ਦਾ ਕੇਕ ਵੀ ਕੱਟਣਾ ਵਾ ਔਰ ਪ੍ਰਭੂ ਦੀਆਂ ਆਸ਼ੀਸ਼ ਤੇ ਬਰਕਤਾਂ ਲੈਣੀਆਂ ਨੇ। ਸਾਰਿਆਂ ਨੂੰ ਜੈ ਪ੍ਰਭੂ ਯਿਸੂ ਮਸੀਹ ਜੀ ਦੀ।
ਯਾਤਰਾ ਬਹੁਤ ਹੀ ਵੱਡੇ ਦਿਨ ਵਾਸਤੇ ਖੁਸ਼ੀਆਂ ਦਾ ਉਪਰਾਲਾ ਸੀ ਇੱਕ, ਜੋ ਕਿ ਸਾਰਿਆਂ ਸਮੂਹ ਕਲੀਸਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜਿਸ ਦੇ ਵਿੱਚ ਅੱਜ ਮਿਸ਼ਨ ਹਸਪੀਟਲ ਧਾਰੀਵਾਲ ਤੋਂ ਸ਼ੋਭਾ ਯਾਤਰਾ ਨਿਕਲੀ ਔਰ ਕੈਥਲਿਕ ਚਰਚ ਦੇ ਆਣ ਕੇ ਸਮਾਪਤ ਹੋਏਗੀ। ਔਰ ਥਾਂ ਥਾਂ ਦੇ ਉੱਤੇ ਸ਼ੋਭਾ ਯਾਤਰਾ ਦਾ ਹਰ ਇੱਕ ਧਰਮ ਦੇ ਲੋਕਾਂ ਨੇ ਸਵਾਗਤ ਕੀਤਾ ਔਰ ਥਾਂ ਥਾਂ ਦੇ ਉੱਤੇ ਲੰਗਰ ਲਗਾਏ ਗਏ, ਜਿਵੇਂ ਕਿ ਲੱਡੂਆਂ ਦੇ, ਬ੍ਰੈਡ ਪਕੌੜੇ, ਚਾਹ ਦਾ, ਫਲ ਫਰੂਟ ਦਾ ਬਹੁਤ ਹੀ ਸਹਿਯੋਗ ਦਿੱਤਾ ਲੋਕਾਂ ਨੇ। ਔਰ ਸਾਡੇ ਵੱਲੋਂ ਔਰ ਸਾਡੇ ਡਾਕਟਰ ਬਰਨਾਰਡ ਮਲਿਕ ਆਸਟ੍ਰੇਲੀਆ ਤੋਂ, ਸੁਰਿੰਦਰ ਮੈਸੀ ਸਰ ਅਮਰੀਕਾ ਤੋਂ, ਉਹਨਾਂ ਦੇ ਵੱਲੋਂ ਵੀ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਸੰਗਤ ਲਈ। ਉਹਨਾਂ ਨੇ ਥਾਂ ਥਾਂ ਤੇ ਲੰਗਰ ਲਵਾਏ ਔਰ ਸੰਗਤ ਵਾਸਤੇ ਜੋ ਵੀ ਖਾਣ ਪੀਣ ਦਾ ਸਮਾਨ ਉਪਲਬਧ ਕਰਵਾਇਆ। ਅਸੀਂ ਉਹਨਾਂ ਦਾ ਤਹਿ ਦਿਲ।
ਸਮਾਗਮ ਦੇ ਦਿਵਸ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਵੱਡੇ ਦਿਨ ਦਾ ਤਿਉਹਾਰ ਜਿਹੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ, ਜਿਹਦੇ ਉਪਲਕਸ਼ ਦੇ ਵਿੱਚ ਅੱਜ ਪੂਰੇ ਪੰਜਾਬ ਤੋਂ ਇੱਥੇ ਲੋਕ ਆਏ ਹਨ ਤੇ ਬੜੀ ਵੱਡੀ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਵਾ, ਜਿਹੜੀ ਕਿ ਲਿਟਲ ਫਲਾਵਰ ਸਕੂਲ ਪਹੁੰਚਣ ਹੀ ਵਾਲੀ ਆ, ਤੇ ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਬਹੁਤ ਸਾਰਾ ਦਾ ਧੰਨਵਾਦ ਕਰਦੇ ਹਾਂ, ਸਾਰੀ ਕਲੀਸਿਆ ਦਾ, ਕਿਉਂਕਿ ਹਰ ਕਲੀਸਿਆ ਨੇ, ਹਰ ਮਿਸ਼ਨ ਨੇ ਇਕੱਠੇ ਹੋ ਕੇ ਪਹਿਲੀ ਵਾਰ ਵੱਡੇ ਦਿਨ ਦਾ ਜਿਹੜਾ ਤਿਉਹਾਰ ਆ ਉਹ ਏਡੇ ਵੱਡੇ ਲੈਵਲ ਤੇ ਜਿਹੜਾ ਮਨਾਇਆ ਵਾ। ਉਹ ਸਾਰਿਆਂ ਨੂੰ ਮੈਂ।
ਮੈਂ ਸੀ ਐਨ I church Gurdaspur the secretary ਹਾਂ। ਅੱਜ ਬੜਾ ਖੁਸ਼ੀ ਦਾ ਦਿਨ ਵਾ ਕਿ ਸਾਡੀਆਂ ਸਾਰੀਆਂ ਹੀ ਕਲੀਸਿਆਵਾਂ ਜਿਹੜੀਆਂ ਨੇ, ਭਾਵੇਂ ਉਹ ਸੀ ਐਨ ਆਈ ਆ, ਭਾਵੇਂ ਉਹ ਮੈਥੋਡਿਸਟ ਆ, ਭਾਵੇਂ ਉਹ ਸਾਲਵੇਸ਼ਨ ਆਰਮੀ ਆ, ਭਾਵੇਂ ਕੈਥੋਲਿਕ ਆ, ਭਾਵੇਂ ਪੈਂਟੀਕੋਸਟਲ ਆ, ਸਾਰਿਆਂ ਨੇ ਮਿਲ ਕੇ ਜਿਹੜਾ ਵਾ ਇੱਕ ਫੈਸਲਾ ਕੀਤਾ ਕਿ ਅਸੀਂ ਇਸ ਵਾਰ ਇੱਕ ਇਤਿਹਾਸਿਕ ਜਿਹੜਾ ਵਾ ਪ੍ਰਭੂ ਦਾ ਜਨਮ ਦਿਨ ਮਨਾਉਣਾ ਵਾ। ਉਹਦੇ ਸੰਬੰਧ ਵਿੱਚ ਇਹ ਸ਼ੋਭਾ ਯਾਤਰਾ ਜਿਹੜੀ ਕਿ ਧਾਰੀਵਾਲ ਵਿੱਚ ਕੇ ਕੱਢੀ ਗਈ ਆ, ਇਹ ਮੈਕ ਰੋਬਰਟ ਹਸਪੀਟਲ ਤੋਂ ਲੈ ਕੇ ਸਨਾਤਨੀ ਸਾਡੇ ਇੱਥੇ ਜਿਹੜੇ ਕੈਥੋਲਿਕ ਚਰਚ ਵਾ ਉੱਥੋਂ ਤੱਕ ਆਵੇਗੀ। ਸਾਰੀਆਂ ਹੀ ਕਲੀਸਿਆਵਾਂ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ ਵਾ, ਹਰ ਤਰ੍ਹਾਂ ਨਾਲ ਉਹਨਾਂ ਨੇ ਸਹਿਯੋਗ ਕੀਤਾ ਵਾ ਤੇ ਮੈਂ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਸਭ ਨੂੰ ਵੱਡਾ ਦਿਨ ਤੇ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਕਿ ਇਹ ਦਿਨ ਜਿਹੜੇ ਨੇ ਖੁਸ਼ ਖੁਸ਼ਾਮਦੀ ਨਾਲ ਆਉਣ, ਅਮਨ ਸ਼ਾਂਤੀ ਲੈ ਕੇ ਆਉਣ ਤੇ ਸਾਰਿਆਂ ਦੇ ਜੀਵਨ ਜਿਹੜੇ ਨੇ ਉਹ ਪ੍ਰਭੂ ਯਿਸੂ ਮਸੀਹ ਜਿਹੜਾ ਹੈ ਬਰਕਤਾਂ ਨਾਲ ਭਰ ਦੇਵੇ।
ਤੇ ਸੁੱਖ ਤੇ ਸ਼ਾਂਤੀ ਦੀ ਖੁਸ਼ੀ ਦਾ ਸੰਦੇਸ਼ ਦੇ ਰਹੇ ਹਾਂ। ਬਹੁਤ ਵਧੀਆ ਲੱਗ ਰਿਹਾ ਹੈ ਕਿ ਸਾਰੇ ਸਾਡੇ ਭਾਈਚਾਰਕ ਜਿਹੜੀ ਸਾਂਝ ਅਸੀਂ ਇਕਜੁੱਟ ਹੋ ਕੇ ਮਨਾ ਰਹੇ ਹਾਂ।
ਅੱਜ ਸ਼ਹਿਰ ਧਾਰੀਵਾਲ ਦੇ ਵਿੱਚ ਬਹੁਤ ਵੱਡੀ ਕਲੀਸਿਆ ਦੇ ਇਕੱਠ ਦੇ ਨਾਲ ਜੋ ਸ਼ੋਭ ਯਾਤਰਾ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ, ਵੱਡੇ ਦਿਨ ਨੂੰ ਸਮਰਪਿਤ ਅੱਜ ਸ਼ੋਭ ਯਾਤਰਾ ਕੱਢੀ ਗਈ ਆ। ਔਰ ਖਾਸ ਕਰਕੇ ਵੇਖਣ ਵਾਲੀ ਗੱਲ ਇਹ ਕਿ ਸ਼ਹਿਰ 'ਚ ਸਾਨੂੰ ਹਰ ਕਮਿਊਨਿਟੀ ਨੇ ਇੰਨਾ ਮਾਣ ਦਿੱਤਾ, ਇੰਨਾ ਪਿਆਰ ਦਿੱਤਾ ਤੇ ਹਰ ਭੈਣ ਭਰਾ ਸਾਨੂੰ ਰੋਡ ਤੇ ਰੋਕ ਕੇ ਵੱਡੇ ਦਿਨ ਦੀ ਵਧਾਈ ਦੇ ਕੇ ਗਿਆ। ਸੋ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਔਰ ਮੈਂ ਸਮੁੱਚੇ ਸਮਾਜ ਨੂੰ ਬੇਨਤੀ ਕਰਦਾ, ਕਿਉਂਕਿ ਮਸੀਹ ਧਰਮ ਦੀ ਸਿੱਖਿਆ ਹੈ ਕਿ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਦੱਸਣਾ ਤੇ ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ। ਸੋ ਅਸੀਂ ਹਰ ਧਰਮ ਦੀ ਇਸੇ ਤਰ੍ਹਾਂ ਰਲ ਮਿਲ ਕੇ ਹਰ ਧਾਰਮਿਕ ਸਮਾਗਮਾਂ ਨੂੰ ਇਸੇ ਤਰ੍ਹਾਂ ਸੈਲੀਬ੍ਰੇਟ ਕਰਦੇ ਰਵਾਂਗੇ। ਸੋ ਸਮੁੱਚੇ ਦੇਸ਼ ਵਾਸੀਆਂ ਨੂੰ ਮੇਰੀ ਕ੍ਰਿਸਚਨ ਯੁਵਾ ਮੋਰਚਾ ਪੰਜਾਬ ਵੱਲੋਂ ਲੱਖ ਲੱਖ ਵਧਾਈ ਦਿੰਦੇ ਵੱਡੇ ਦਿਨ ਔਰ ਨਵੇਂ ਸਾਲ ਦੀ।
ਦੀ ਸਾਰਿਆਂ ਨੂੰ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਵੀ ਦੇਖੋ, ਅੱਜ ਧਾਰੀਵਾਲ ਸ਼ਹਿਰ ਦੇ ਵਿੱਚ ਇੰਨੀ ਰੌਣਕ ਲੱਗੀ ਹੋਈ ਆ, ਇੰਨੇ ਲੰਗਰ ਲੱਗੇ ਨੇ, ਸ਼ੋਭਾ ਯਾਤਰਾ ਨਿਕਲ ਰਹੀ ਆ। ਬੜੇ ਧੂਮ-ਧਾਮ ਦੇ ਨਾਲ ਇਹ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਨ ਮਨਾ ਰਹੇ ਆ, ਜਿਨ੍ਹਾਂ ਦੇ ਵਿੱਚ ਵੇਖੋ ਸਾਬਾ ਭੱਟੀ ਜੀ, ਲਾਭਾ ਜੀ, ਸਾਡੇ ਇੰਦਰਾਸ ਐਮਸੀ, ਮਤਲਬ ਹੋਰ ਸ਼ਹਿਰ ਦੇ ਬਹੁਤ ਹੀ ਕ੍ਰਿਸਚਨ ਭਾਈਚਾਰਾ ਸਾਰਾ ਇਕੱਠਾ ਹੋ ਕੇ ਬੜੇ ਪਿਆਰ ਦੇ ਨਾਲ ਇਹ ਤਿਉਹਾਰ ਮਨਾ ਰਹੇ ਹਾਂ, ਅਸੀਂ ਜਨਮ ਦਿਨ ਮਨਾ ਰਹੇ ਹਾਂ। ਮੈਨੂੰ ਬੜੀ ਖੁਸ਼ੀ ਹੋਈ ਹੈ। ਮੈਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਇਹੋ ਹੀ ਪ੍ਰਾਰਥਨਾ ਕਰਨਾ।
ਖੁਸ਼ੀ ਦਾ ਦਿਨ ਹੈ ਕਿ ਅਸੀਂ ਸਾਰੇ ਹੀ ਰਲ ਮਿਲ ਕੇ ਕ੍ਰਿਸਮਸ ਦਾ ਪ੍ਰੋਗਰਾਮ ਮਨਾਉਣ ਜਾ ਰਹੇ ਹਾਂ, ਮਨਾ ਰਹੇ ਹਾਂ। ਸੋ ਸਾਡੀ ਕ੍ਰਿਸਚਨ ਯੁਵਾ ਮੋਰਚਾ ਦੀ ਟੀਮ ਸਾਰੀ ਅੱਜ ਬੱਸ ਸਟੈਂਡ ਦੇ ਵਿੱਚ ਦੁੱਧ ਦਾ ਲੰਗਰ ਲਾ ਕੇ ਬੈਠੀ ਆ, ਸਾਰਿਆਂ ਦੀ ਸੇਵਾ ਕਰੀ। ਜਿੰਨਾ ਵੀ ਨਗਰ ਕੀਰਤਨ ਲੰਘਿਆ, ਸਾਰਿਆਂ ਨੂੰ ਦੁੱਧ ਦੀ ਸੇਵਾ ਮਿਲ ਰਹੀ ਹੈ। ਸੋ ਅੱਜ ਬੜਾ ਵੱਡਾ ਉਪਰਾਲਾ ਸੀਗਾ ਫਾਦਰ ਜੋਸ਼ ਪਟਿਆਟੀ ਜੀ ਵੱਲੋਂ, ਜੋ ਸਾਰੀਆਂ ਮਿਸ਼ਨਾਂ ਨੂੰ ਇਕੱਠਿਆਂ ਕਰਕੇ ਇੱਕ ਕ੍ਰਿਸਮਸ ਦਾ ਜੋ ਨਗਰ ਕੀਰਤਨ ਹੈ, ਸਾਰਿਆਂ ਮਿਲ ਕੇ ਅੱਜ ਕੱਢਿਆ ਹੈ। ਬੜੀ ਖੁਸ਼ੀ ਹੋਈ ਹੈ ਕਿ ਬਹੁਤ ਰੌਣਕ ਸੀਗੀ, ਕੋਈ ਤੀਹ ਚਾਲੀ ਹਜ਼ਾਰ ਤੋਂ ਬੰਦੇ ਤੋਂ ਜ਼ਿਆਦਾ ਸੀਗਾ, ਬੜਾ ਰਸ਼ ਸੀਗਾ। ਅਜੇ ਤੱਕ ਨਗਰ ਕੀਰਤਨ ਚੱਲ ਰਿਹਾ ਵਾ। ਸੋ ਮੇਰੇ ਵੱਲੋਂ, ਮੇਰੀ ਕਿਸਾਨ ਯੁਵਾ ਮੋਰਚਾ ਦੀ ਟੀਮ ਵੱਲੋਂ, ਪ੍ਰਧਾਨ ਜੀ ਵੱਲੋਂ, ਮੈਂ ਮੇਰੇ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਵੱਡੇ ਦਿਨ ਦੀਆਂ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।